ਜਪਜੀ ਸਾਹਿਬ ਦੇ ਵਿੱਚ ਪੰਕਤੀ ਆਉਂਦੀ ਏ, ਪਾਤਾਲਾ ਪਾਤਾਲ ਲੱਖ, ਆਗਾਸਾ ਆਗਾਸ। ਇਹਦੇ ਵਿੱਚ ਕੀ ਹੈ ਕਿ ਪੱਪੇ ਨੂੰ ਵੀ ਕੰਨਾ ਹੈ, ਤੱਤੇ ਨੂੰ ਵੀ ਕੰਨਾ ਹੈ ਤੇ ਲੱਲੇ ਨੂੰ ਵੀ ਕੰਨਾ ਹੈ। ਪੱਪੇ ਨੂੰ ਕੰਨਾ ਹੈ, ਇੱਥੇ ਪੱਪੇ ਨੂੰ ਕੰਨਾ ਹੈ, ਇੱਥੇ ਐੜੇ ਨੂੰ ਕੰਨਾ ਹੈ, ਇੱਥੇ ਵੀ ਐੜੇ ਨੂੰ ਕੰਨਾ ਹੈ। ਤੇ ਬਹੁਤੀਆਂ ਸੰਗਤਾਂ ਕਿਵੇਂ ਪੜ੍ਹਦੀਆਂ? ਪਤਾਲਾ ਪਤਾਲ ਇਸ ਤਰ੍ਹਾਂ ਉਚਾਰਨ ਕਰਦੀਆਂ, ਪਾ ਪੱਪੇ ਨੂੰ ਕੰਨਾ ਛੱਡ ਜਾਂਦੀਆਂ। ਸੁੱਧ ਉਚਾਰਨ ਕਿਵੇਂ, ਵਿਸਰਾਮ ਕਿੱਥੇ ਲਾਉਣਾ ਹੈ? ਵਿਸਰਾਮ ਵੀ ਗਲਤ ਲਾਉਣੀ ਹੈ ਸੰਗਤਾਂ। ਪਾਤਾਲਾ ਪਾਤਾਲ ਲੱਖ, ਲੱਖ ਤੇ ਆਣ ਕੇ ਰੁਕਣਾ ਹੈ, ਲੱਖ ਤੇ ਵਿਸਰਾਮ ਲਾਉਣਾ ਹੈ। ਆਗਾਸਾ ਆਗਾਸ, ਐਡ ਨੂੰ ਕੰਨਾ ਲਾ ਕੇ ਆਗਾਸਾ ਆਗਾਸ ਉਚਾਰਨ ਕਰਨਾ ਹੈ। ਕਿਵੇਂ ਬੋਲਣਾ ਹੈ ਦੱਸੋ?
ਪਾਤਾਲਾ ਪਾਤਾਲ ਲੱਖ, ਆਗਾਸਾ
ਆਗਾਸਾ ਆਗਾਸ।
ਲੈਜ ਬੋਲੋ। ਪਾਤਾਲਾ ਪਾਤਾਲ ਲੱਖ,
ਪਾਤਾਲਾ ਪਾਤਾਲ ਲੱਖ,
ਆਗਾਸਾ ਆਗਾਸਾ ਆਗਾਸ,
ਆਗਾਸਾ
ਆਗਾਸਾ ਆਗਾਸ।
ਹਾਂ, ਕੰਨਾ ਲਾ ਕੇ ਉਚਾਰਨ ਕਰਨਾ ਹੈ।